ਵਿਸਾਖੀ ਤੋਂ ਬਾਅਦ ਪਹਿਲਾ ਇਵੈਂਟ ਜਿਹੜਾ ਝੋਲੀ ਪਾਇਆ ਅਰਬਨ ਪੇਂਡੂ ਪ੍ਰੋਡਕਸ਼ਨ ਨੇ, ਉਹ ਹੈਗਾ ਸਤਿੰਦਰ ਸਰਤਾਜ ਦਾ ਸ਼ੋਅ ਸਤਾਈ ਅਪ੍ਰੈਲ ਨੂੰ।
ਸਤਾਈ ਅਪ੍ਰੈਲ ਨੂੰ ਸਰਤਾਜ ਸਾਹਿਬ ਦਾ ਸ਼ੋਅ ਹੋ ਰਿਹਾ ਹੈ। ਮੈਂ ਵਧਾਈ ਦਿੰਦਾ ਔਰ ਬੈਸਟ ਵਿਸ਼ੇਸ ਕਹਿੰਦਾ ਆਪਣੇ ਵੱਲੋਂ।
ਸਤਾਈ ਅਪ੍ਰੈਲ ਨੂੰ ਇਵੈਂਟ ਹੋ ਰਿਹਾ ਹੈ, ਤਾਂ ਤੁਸੀਂ ਸਾਰਿਆਂ ਨੇ ਹੁਮ ਹੁਮਾ ਕੇ ਆਉਣਾ ਆ।
ਸੂਫੀ ਸਿੰਗਰਾਂ ਦਾ ਬਾਦਸ਼ਾਹ ਆ ਰਿਹਾ ਬ੍ਰਿਸਬਨ ਦੇ ਵਿੱਚ। ਸਾਰਿਆਂ ਨੂੰ ਹੀ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਲੈ ਕੇ ਜ਼ਰੂਰ ਪਹੁੰਚੋ ਜੀ।
ਨਾ thank you so much ਜੀ ਅਰਬਨ ਪੇਂਡੂ ਵਾਲਿਆਂ ਦਾ, ਜੋ ਸਤਿੰਦਰ ਸਰਤਾਜ ਜੀ ਨੂੰ ਸਾਡੇ ਅੰਦਰ ਲੈ ਕੇ ਆ ਰਹੇ ਨੇ। ਸਤਾਈ ਅਪ੍ਰੈਲ ਨੂੰ ਇਹ ਆ ਰਹੇ ਨੇ ਤੇ ਅਸੀਂ ਉੱਥੇ ਜਾਵਾਂਗੇ।
ਸਤਾਈ ਅਪ੍ਰੈਲ ਨੂੰ ਪਹੁੰਚਣਾ ਲਾਜ਼ਮੀ ਬਣਦਾ ਹੈ, ਕਿਉਂਕਿ ਇਹੋ ਜਿਹਾ ਮੌਕਾ ਦੁਬਾਰਾ ਨਹੀਂ ਮਿਲਣਾ।
ਤੇ ਸਾਰੇ ਪਰਿਵਾਰ ਨੂੰ ਲੈ ਕੇ ਆਓ, ਸਾਰੇ ਜੁੜੋ ਸਤਾਈ ਅਪ੍ਰੈਲ ਸੱਤ ਵਜੇ।
ਕਿ ਡਾਕਟਰ ਸਾਹਿਬ ਦਾ ਸ਼ੋਅ ਹਮੇਸ਼ਾ ਹੀ ਬਹੁਤ ਵਧੀਆ ਹੁੰਦਾ ਹੈ। ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਹਾਂ ਵੀ ਜੀ ਹੁਮ ਹੁਮਾ ਕੇ ਪਹੁੰਚੋ।
ਟਿਕਟ ਟੈਕ ਤੇ ਜਲਦੀ ਤੋਂ ਜਲਦੀ ਸਰੋਤਿਆਂ ਨੂੰ ਸਭ ਨੂੰ ਬੇਨਤੀ ਹੈ ਕਿ ਟਿਕਟਸ ਬਾਏ ਕਰ ਲਿੱਤੀਆਂ ਜਾਣ।
ਹੁਮ ਹਮਾ ਕੇ ਪਹੁੰਚੋ, ਲਾਸਟ ਮੌਕਾ ਤੁਹਾਨੂੰ, ਕਿਉਂਕਿ ਇਹ ਮਿਲਣਾ ਨਹੀਂ। ਤੁਸੀਂ ਫਿਰ ਜਦੋਂ ਤੁਹਾਨੂੰ ਰੀਲਾਂ ਉੱਥੇ ਐਟ ਅ ਟਾਈਮ ਪੈਣੀਆਂ, ਫਿਰ ਤੁਸੀਂ ਗੱਡੀਆਂ ਚੱਕ ਕੇ ਭੱਜਣਾ, ਉੱਥੇ ਟਿਕਟਾਂ ਤੁਹਾਨੂੰ ਮਿਲਣੀਆਂ ਨਹੀਂ। ਗੱਲਬਾਤ ਕਰਾਂਗੇ ਮਾਣਯੋਗ ਸ਼ਖਸੀਅਤਾਂ ਨਾਲ, ਜਿਹੜੇ ਕਿ ਅੱਜ ਅਰਬਨ ਪੇਂਡੂ ਪ੍ਰੋਡਕਸ਼ਨ ਦੇ ਵਿਹੜੇ ਦੇ ਉੱਤੇ ਸਾਡਾ ਸਾਥ ਦੇਣ ਆਏ ਨੇ, ਕਿਉਂਕਿ ਲਾਣੇਦਾਰੀ ਇਸ ਵਾਰੀ ਸਾਂਭੀ ਹੋਈ ਹੈ ਬੰਟੀ ਵੀਰੇ ਨੇ। ਤਾੜੀਆਂ ਦੇ ਨਾਲ ਵੀਰੇ ਦਾ ਸਵਾਗਤ ਕਰਾਂਗੇ ਤੇ ਗੱਲਬਾਤ ਕਰਾਂਗੇ ਕਿ ਅੱਜ ਕਿਵੇਂ ਲੱਗ ਰਿਹਾ, ਪੋਸਟਰ ਰਿਲੀਜ਼ ਹੋ ਰਿਹਾ। ਵੀਰੇ, ਤੁਸੀਂ ਕੀ ਕਹੋਗੇ? ਹਰਜੋਤ ਬਾਈ ਜੀ ਨਾਲ ਨੇ, ਜਿਹੜੇ ਕਿ ਕਿਸੇ ਵੀ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ। ਗਾਣੇ ਕਾਲਜਾਂ ਦੇ ਵਿੱਚ ਸੁਣੇ ਹੋਏ ਨੇ, ਅਸੀਂ ਵੀ ਸੁਣੇ ਹੋਏ ਨੇ, ਆਟੋਆਂ ਨੇ ਪੂਰੇ ਰੱਜ ਕੇ ਘਸਾਏ ਹੋਏ ਨੇ ਵੀਰੇ ਦੇ ਗਾਣੇ। ਵੀਰੇ, ਪਹਿਲਾਂ ਦੋ ਬੋਲ ਗਾਣੇ ਦੇ ਨੱਕੇ।
ਬਿੱਲੋ ਲੰਡਨ ਤੋਂ ਆਏ ਤੈਨੂੰ ਸ਼ਗਨਾਂ ਦੇ ਥਾਲ ਨੀ, ਫੂਕ ਸੁੱਟਿਆ ਤੈ ਜਿੰਦੇ ਯਾਰਾਂ ਦਾ ਰਮਾਲ ਨੀ। ਹੋ ਤੈਨੂੰ ਚੀਨੀਏ ਫਸਾ ਕੇ ਲੈ ਗਏ ਲੱਕੇ, ਤੂੰ ਉੱਡ ਗਈ ਜਹਾਜ਼ ਝਾੜ ਕੇ ਨੀ, ਯਾਰ ਰਹਿ ਗਿਆ ਮੋੜ ਦਾ ਨੱਕੇ, ਰਹਿ ਗਿਆ ਮੋੜ ਦਾ ਨੱਕੇ, ਤੂੰ ਉੱਡ ਗਈ ਜਹਾਜ਼ ਝਾੜ ਕੇ। ਸੋ thank you ਜੀ, thank you very much. ਔਰ ਬੰਟੀ ਪੂਨੀਆ ਦਾ ਔਰ ਸਾਰੇ ਸਪਾਂਸਰਸ ਦਾ ਮੈਂ ਦਿਲੋਂ ਸ਼ੁਕਰੀਆ ਕਰਦਾ ਅੱਜ ਜੋ ਇਹ ਆਰਗੇਨਾਈਜ਼ ਕੀਤਾ ਪ੍ਰੋਗਰਾਮ। ਔਰ ਸਤਾਈ ਸਤਾਈ ਅਪ੍ਰੈਲ ਨੂੰ ਸਤਿੰਦਰ ਸਰਤਾ- ਸਰਤਾਜ ਸਾਹਿਬ ਦਾ ਸ਼ੋਅ ਹੋ ਰਿਹਾ ਹੈ। ਮੈਂ ਵਧਾਈ ਦਿੰਦਾ ਔਰ ਬੈਸਟ ਵਿਸ਼ੇਸ ਕਹਿੰਦਾ ਆਪਣੇ ਵੱਲੋਂ। ਅ, ਸਾਰੀ ਆਡੀਅੰਸ ਨੂੰ ਮੈਂ ਰਿਕੁਐਸਟ ਕਰਦਾ ਤੁਸੀਂ ਜ਼ਰੂਰ ਆਇਓ, ਵੱਧ ਚੜ੍ਹ ਕੇ ਹਿੱਸਾ ਲਓ ਔਰ ਆਨੰਦ ਮਾਣਿਓ ਤੁਸੀਂ, ਬਹੁਤ ਸੋਹਣਾ ਪ੍ਰੋਗਰਾਮ ਹੋਊਗਾ।
ਕੀ ਕਹਿਣਾ ਚਾਹੋਗੇ ਤੁਸੀਂ?
ਕਿ ਡਾਕਟਰ ਸਾਹਿਬ ਦਾ ਸ਼ੋਅ ਹਮੇਸ਼ਾ ਹੀ ਬਹੁਤ ਵਧੀਆ ਹੁੰਦਾ ਹੈ। ਪੰਜਾਬੀ ਸੂਫੀ ਸਿੰਗਿੰਗ ਦੇ ਜਿਹੜੇ ਚਾਹਣ ਵਾਲੇ ਹੈ, ਅ, ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਹਾਂ ਵੀ ਜੀ ਹੁਮ ਹੁਮਾ ਕੇ ਪਹੁੰਚੋ ਤੇ ਬੰਟੀ ਪੂਨੀਆ ਤੇ ਅਰਬਨ ਪੇਂਡੂ ਦੀ ਟੀਮ ਨੂੰ ਸਪੋਰਟ ਕਰੋ।
ਮੇਰਾ ਨਾਮ ਹਨਾਨ ਹੈ ਜੀ।
ਹਨਾਨ ਹੈ, ਕਿੱਥੋਂ ਤੁਸੀਂ?
ਮੈਂ ਪਾਕਿਸਤਾਨ ਪੰਜਾਬ ਤੋਂ ਹਾਂ ਜੀ।
ਪ- ਪਹਿਲਾਂ ਤਾੜੀਆਂ ਹੋ ਜਾਣ। ਚੜ੍ਹਦੇ ਪੰਜਾਬ ਤੋਂ ਲਹਿੰਦੇ ਪੰਜਾਬ ਤੱਕ ਆਵਾਜ਼ਾਂ ਜਿਹੜੀਆਂ ਜਾਂਦੀਆਂ ਨੇ, ਉਹ ਦਿਲਾਂ ਦੇ ਵਿੱਚ ਰਹਿ ਜਾਂਦੀਆਂ ਨੇ, ਕਿਉਂਕਿ ਉਹਨਾਂ ਦੀ ਜਿਹੜੀ ਧਾਕ ਹੁੰਦੀ ਹੈ ਦਿਲਾਂ ਦੇ ਵਿੱਚ ਵੱਸਦੀ ਹੈ। ਤੇ ਬਹੁਤ ਬਹੁਤ ਅਸੀਂ ਬਹੁਤ ਵੱਡੇ ਫੈਨ ਆ ਲਹਿੰਦੇ ਪੰਜਾਬ ਦੇ।
ਨਾ thank you so much ਜੀ ਅਰਬਨ ਪੇਂਡੂ ਵਾਲਿਆਂ ਦਾ, ਜੋ ਸਤਿੰਦਰ ਸਰਤਾਜ ਜੀ ਨੂੰ ਸਾਡੇ ਅੰਦਰ ਲੈ ਕੇ ਆ ਰਹੇ ਨੇ ਤੇ ਅਸੀਂ ਬਹੁਤ ਜ਼ਿਆਦਾ ਐਕਸਾਈਟਿਡ ਹਾਂ ਇਹਨਾਂ ਨੂੰ ਦੇਖਣ ਵਾਸਤੇ ਸਤਾਈ ਅਪ੍ਰੈਲ ਨੂੰ ਇਹ ਆ ਰਹੇ ਨੇ ਤੇ ਅਸੀਂ ਉੱਥੇ ਜਾਵਾਂਗੇ। ਹਮੇਸ਼ਾ ਜੀ ਅਰਬਨ ਪੇਂਡੂ ਅਸੀਂ ਦੇਖਦੇ ਰਹੇ ਹਾਂ, ਅਸੀਂ ਵਿਟਨੈਸ ਕਰਦੇ ਹਾਂ ਕਿ ਬਹੁਤ ਚੰਗੇ ਸ਼ੋਅ ਲੈ ਕੇ ਆਉਂਦੇ ਨੇ ਸਾਡੇ ਵਿੱਚ, ਮੇਲੇ ਵੀ ਬਹੁਤ ਸੋਹਣੇ ਕਰਾਉਂਦੇ ਨੇ ਤੇ ਇਹ ਵੀ ਜਿਹੜਾ ਸ਼ੋਅ ਆ, ਇਹ ਵੀ ਸਭ ਤੋਂ ਵੱਡੇ ਇੱਥੇ ਦੇ ਐਗਜ਼ੀਬਿਸ਼ਨ ਸੈਂਟਰ 'ਚ ਹੋ ਰਿਹਾ।
ਨਹੀਂ, ਮੈਨੂੰ ਤਾਂ ਜੀ ਪਹਿਲੀ ਕਿੱਕ ਤੇ ਸਟਾਰਟ ਮੇਰਾ ਯਾਮਾ, ਹੋਰ ਦੱਸ ਕੀ ਭਾਲਦੀ ਹਨਾ। ਮੈਨੂੰ ਤਾਂ ਉਹ ਬਹੁਤ ਵਧੀਆ ਲੱਗਦਾ, ਬਾਕੀ ਸਾਰੇ Song ਵਧੀਆ ਨੇ।
ਜੇ ਅਸੀਂ ਅੱਜ ਗੱਲ ਕਰੀਏ ਸਤਿੰਦਰ ਸਰਤਾਜ ਜੀ ਹੁਣਾਂ ਦੀ ਗਾਇਕੀ ਬਾਰੇ, ਤਾਂ ਇਸ ਤਰ੍ਹਾਂ ਲੱਗੂਗਾ ਕਿ ਜਿਵੇਂ ਅਸੀਂ ਸੂਰਜ ਦੇ ਮੂਹਰੇ ਕੋਈ ਦੀਵਾ ਜਗਾ ਕੇ ਰੱਖਦੇ ਹਾਂ। ਅੱਜ ਦੇ ਦਿਨਾਂ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ ਸਤਿੰਦਰ ਸਰਤਾਜ ਦੇ ਵਰਗਾ ਹੋਰ ਕਲਾਕਾਰ ਅੱਜ ਨਹੀਂ ਹੈ।
ਵਿਸਾਖੀ ਦੇ ਬਾਅਦ ਪਹਿਲਾ ਇਵੈਂਟ ਜਿਹੜਾ ਝੋਲੀ ਪਾਇਆ ਅਰਬਨ ਪੇਂਡੂ ਪ੍ਰੋਡਕਸ਼ਨ ਨੇ, ਉਹ ਹੈਗਾ ਸਤਿੰਦਰ ਸਰਤਾਜ ਦਾ ਸ਼ੋਅ। ਸਤਾਈ ਅਪ੍ਰੈਲ ਨੂੰ ਜ਼ਰੂਰ ਪਹੁੰਚਿਓ, ਸਾਰਿਆਂ ਵੱਲੋਂ ਅਪੀਲ ਆ।
ਬੰਟੀ ਹਮੇਸ਼ਾ ਅ, ਵਧੀਆ ਕਲਾਕਾਰ ਲੈ ਕੇ ਆਉਂਦਾ ਤੇ ਸਤਿੰਦਰ ਸਰਤਾਜ ਦਾ ਵਧੀਆ ਚੀਜ਼ ਇਹ ਹੈ ਕਿ ਬ੍ਰਿਸਬੇਨ ਦੇ ਵਿੱਚ ਪਰਿਵਾਰਕ ਸ਼ੋਅ ਜਿਹੜੇ ਬਹੁਤ ਘੱਟ ਨੇ ਤੇ ਇਹ ਇੱਕ ਪਰਿਵਾਰਕ ਸ਼ੋਅ ਹੈ ਤੇ ਸਾਰੇ ਪਰਿਵਾਰ ਨੂੰ ਲੈ ਕੇ ਆਓ, ਸਾਰੇ ਜੁੜੋ ਸਤਾਈ ਅਪ੍ਰੈਲ ਸੱਤ ਵਜੇ।
ਇੱਧਰ ਕਲਮਾਂ ਉਧਰ ਕਲਮਾਂ, ਵਿੱਚ ਕਲਮਾਂ ਦੇ ਅੱਗ ਦਿਸੇ, ਜਾਪੇ ਬੇਹਸਾਸ ਕਹਾਣੀ ਕਵਿਤਾ ਲਾਈ ਲੱਗ ਦਿਸੇ। ਜਦੋਂ ਇਦਾਂ ਦਾ ਮਾਹੌਲ ਬਣਿਆ ਹੋਇਆ, ਐਸੇ ਮਾਹੌਲ ਦੇ ਵਿੱਚ ਕੋਈ ਹਰਿਆ ਬੂਟ ਰਿਓਰੀ ਸਰਤਾਜ ਦੇ ਜੋ ਗੀਤ ਆਉਂਦੇ ਨੇ ਉਹ ਰੂਹ ਨੂੰ ਸਕੂਨ ਦੇਣ ਵਾਲੇ ਹੁੰਦੇ ਨੇ।
ਲਾਸਟ ਟਾਈਮ ਨਾ ਅ, ਸਾਰੇ ਜਣੇ ਉਹ ਹੋ ਰਹੇ ਸੀਗੇ ਕਿ ਟਿਕਟਸ ਨਹੀਂ ਮਿਲ ਰਹੀਆਂ ਸੀਗੀਆਂ। ਇਸ ਵਾਰ ਬਹੁਤ ਵੱਡਾ ਉਹ ਕਨਵੈਨਸ਼ਨ ਸੈਂਟਰ ਵਿੱਚ ਹੋ ਰਿਹਾ ਹੈ ਤੇ ਪਲੀਜ਼ ਟਿਕਟ ਟੈਕ ਤੇ ਜਲਦੀ ਤੋਂ ਜਲਦੀ ਸਰੋਤਿਆਂ ਨੂੰ ਸਭ ਨੂੰ ਬੇਨਤੀ ਹੈ ਕਿ ਟਿਕਟਸ ਬਾਏ ਕਰ ਲਿੱਤੀਆਂ ਜਾਣ।
ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ।
ਅਰਬਨ ਪ੍ਰੋਡਕਸ਼ਨ ਦੇਖੋ ਕਿੰਨੀਆਂ ਵਧੀਆ ਚੀਜ਼ਾਂ ਲੈ ਕੇ ਆਉਂਦੀ, ਪਹਿਲਾਂ ਤੀਆਂ ਦਾ ਮੇਲਾ ਲੈ ਕੇ, ਹੁਣ ਸਤਿੰਦਰ ਸਰਤਾਜ ਲੈ ਕੇ। ਆਡੀਅੰਸ ਨੂੰ ਤੁਸੀਂ ਕਿਵੇਂ ਸੁਨੇਹਾ ਲਾਓਗੇ?
ਮੈਂ ਆਡੀਅੰਸ ਨੂੰ ਇਹ ਕਹਿਣਾ ਚਾਹੂੰਗੀ ਕਿ ਵੀਰ ਅੱਜ ਤੱਕ ਜਿੰਨੇ ਵੀ ਸਿੰਗਰ ਲੈ ਕੇ ਆਏ, ਪਹਿਲੀ ਗੱਲ ਇਹ ਕਿ ਇੱਕ ਲੇਡੀਜ਼ ਇਵੈਂਟ ਹੁੰਦਾ, ਉਹ ਬਹੁਤ ਵਧੀਆ ਲੱਗਦਾ। ਇੱਕ ਆਹ ਸਿੰਗਰ ਲੈ ਕੇ ਆਏ ਜਿਹੜੇ ਤੁਸੀਂ ਫੈਮਿਲੀ 'ਚ ਬਹਿ ਕੇ ਦੇਖ ਸਕਦੇ ਹੋ। ਕੋਈ ਇੰਨੀ ਖੁਸ਼ੀ ਹੈ ਕਿ ਲਾਈਕ ਅਸੀਂ ਪੰਦਰਾਂ ਟਿਕਟਾਂ ਲੈਣੀਆਂ ਸੀ, ਸਾਨੂੰ ਇਕੱਠਿਆਂ ਨੂੰ ਰੋਜ਼ ਟਿਕਟ ਨਹੀਂ ਮਿਲ ਰਹੀ ਸੀ। ਪਹਿਲਾਂ ਅਸੀਂ ਸਾਰਿਆਂ ਨੇ ਇੱਕ ਦੂਜੇ ਦੇ ਅਕਾਊਂਟ 'ਚ ਪੈਸੇ ਇਕੱਠੇ ਕਰਤੇ, ਬਟ ਸਾਨੂੰ ਟਿਕਟ ਨਹੀਂ ਮਿਲੀ। ਲਾਸਟ ਲਾਈਨ 'ਤੇ ਮਿਲੀ, ਅਸੀਂ ਫਿਰ ਵੀ ਲੈ ਲਈ ਕਿ ਨਹੀਂ ਜਾਵਾਂਗੇ।
ਇਹ ਵੀਰੇ ਦਾ ਪਰਿਵਾਰ ਹੈ, ਹਰ ਵਕਤ ਆਲਵੇਜ਼ ਵੀਰੇ ਦੇ ਵੱਲੋਂ ਕੁਝ ਵੀ ਆਰਗੇਨਾਈਜ਼ ਕੀਤਾ ਜਾਂਦਾ ਤੇ ਇਹ ਪਰਿਵਾਰ ਹਮੇਸ਼ਾ ਇਕੱਠਾ ਹੁੰਦਾ ਹੈ, ਤੀਆਂ ਹੋਣ ਚਾਹੇ ਕੁਝ ਵੀ ਵੀਰੇ ਵੱਲੋਂ ਆਰਗੇਨਾਈਜ਼ ਕੀਤਾ ਜਾਵੇ।
ਮੈਂ ਬਸ ਸਾਰਿਆਂ ਨੂੰ ਰਿਕੁਐਸਟ ਹੀ ਕਰਨਾ ਚਾਹੂੰਗੀ ਕਿ ਸਤਾਈ ਅਪ੍ਰੈਲ ਨੂੰ ਇਵੈਂਟ ਹੋ ਰਿਹਾ ਹੈ, ਤਾਂ ਤੁਸੀਂ ਸਾਰਿਆਂ ਨੇ ਹੁੰਮ ਹੁਮਾ ਕੇ ਆਉਣਾ ਆ ਆਪਣੇ ਪੇਰੈਂਟਸ ਨਾਲ, ਆਪਣੇ ਬੱਚਿਆਂ ਦੇ ਨਾਲ, ਕਿਉਂਕਿ ਇਹ ਇੱਕ ਫੈਮਿਲੀ ਇਵੈਂਟ ਹੈ। ਸੋ ਸਾਡਾ ਸਾਰਿਆਂ ਦਾ ਹੱਕ ਬਣਦਾ ਹੈ ਕਿ ਅਸੀਂ ਇਹੋ ਜਿਹੇ ਇਵੈਂਟਸ ਨੂੰ ਸਪੋਰਟ ਕਰੀਏ।
ਤੇ ਬੰਟੀ ਦੀ ਬੜੀ ਸਪੋਰਟ ਰਹੀ ਹੈ ਜਦੋਂ ਵੀ ਕਿਤੇ ਇਹ ਮੈਨੂੰ ਲੱਗਦਾ ਕਿ ਗਾਂਹ ਲੀਡ ਲੈ ਲਈ ਹੈ ਬੰਟੀ ਨੇ, ਤੇ I am very happy ਕਿ ਕਿਸੇ ਇਹੋ ਜਿਹੇ ਬੰਦੇ ਨੇ ਲੀਡ ਲਈ ਹੈ ਜਿਹੜਾ ਕਿ ਇਸ ਨੂੰ ਬਿਲਕੁਲ ਦਿਲ ਦਾ ਸਾਫ਼ ਤੇ ਬਹੁਤ ਹੀ ਸਪੋਰਟਿਵ ਹੈ for women events as well. ਬਾਕੀ ਜਿਹੜੇ ਇਵੈਂਟ ਲਈ ਅਸੀਂ ਇਕੱਠੇ ਹੋਏ ਹਾਂ ਅੱਜ ਸਰਤਾਜ ਹੁਣਾਂ ਲਈ, ਅਮ ਕਹਿੰਦੇ ਹੁੰਦੇ ਆ ਜੀ, ਸੂਫੀ ਸਿੰਗਰਾਂ ਦਾ ਬਾਦਸ਼ਾਹ ਆ ਰਿਹਾ ਬ੍ਰਿਸਬਨ ਦੇ ਵਿੱਚ, ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਉਹਨਾਂ ਦਾ ਜਿਹੜਾ ਗਾਉਣਾ ਆ, ਉਹ ਆਪਣੇ ਸਮਾਜ ਨੂੰ ਕਿੱਦਾਂ ਉੱਤੇ ਚੱਕਦਾ ਪਿਆ, ਤੇ ਉਹਨਾਂ ਨੇ ਜ਼ਿਆਦਾ ਕਿਹਾ ਆ ਕਿ ਪਿਆਰ ਨੂੰ ਕਿੱਦਾਂ ਪਿਆਰ ਨੂੰ ਫੈਲਾਉਣ ਦੇ ਬਹੁਤ ਹੀ ਵਧੀਆ ਤਰੀਕਿਆਂ ਦੇ ਨਾਲ ਉਹ ਦੱਸਦੇ ਪਏ ਆ।
ਤਾਂ ਹੀ ਤਾਂ ਇਵੈਂਟ ਆਰਗੇਨਾਈਜ਼ ਕੀਤਾ ਵੀਰੇ ਨੇ ਵੀ ਬਹਿ ਕੇ ਆਰਾਮ ਨਾਲ ਸੁਣੋ।
ਅਸੀਂ ਬਹਿ ਹੀ ਨਹੀਂ ਸਕਦੇ, ਕਿਆ ਕਰਾਂਗੇ? ਉਹਨਾਂ ਨੇ ਕਹਿਣਾ ਸਾਈਂ, ਅਸੀਂ ਕਹਿਣਾ ਸਾਈਂ ਵੇ ਸਾਡੀ ਵਾਰੀ। ਅਸੀਂ ਉੱਤੇ ਵੀ ਨੱਚ ਲੈਣਾ।
ਕੀ ਕਹਿਣਾ ਚਾਹੋਗੇ ਆਡੀਅੰਸ ਨੂੰ ਵੀ ਫਟਾਫਟ ਆਓ, ਟਿਕਟਾਂ ਲਓ ਤੇ ਇੰਜੋਏ ਕਰੋ?
ਹਾਂਜੀ, ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੂੰਗੀ, ਇਹ ਮੌਕਾ ਖੰਝਾਉਣਾ ਨਹੀਂ ਚਾਹੀਦਾ ਤੁਹਾਨੂੰ। ਤੁਸੀਂ ਸਾਰੇ ਆਓ, ਆਪਣੇ ਪਰਿਵਾਰ ਨਾਲ ਬਹਿ ਕੇ ਮੇਲਾ ਦੇਖੋ।
ਮੈਂ ਕਹਿੰਦੀ ਸਤਿੰਦਰ ਸਰਤਾਜ ਵੀ ਤੁਹਾਨੂੰ ਉੱਠ ਉੱਠ ਕੇ ਦੇਖਣਗੇ ਵੀ ਉਹ ਕੁੜੀ ਕਿੱਥੇ ਹੈ।
ਅਸੀਂ ਸਪੈ- ਅਸੀਂ ਸਪੈਸ਼ਲ ਸ਼ਰਟਾਂ ਬਣਵਾਈਆਂ ਏ, ਅਸੀਂ ਉਹ ਪਾ ਕੇ ਜਾਣੇ, ਭਾਵੇਂ ਅਸੀਂ ਪਿੱਛੇ ਵੀ ਬੈਠੇ ਹੋਵਾਂਗੇ, ਅਸੀਂ ਤੁਹਾਨੂੰ ਕਹਿਣਾ ਇੱਕ ਵਾਰੀ
ਤਾਂ ਹੀ ਪੋਸਟਰ ਰਿਲੀਜ਼ ਦੇ ਉੱਤੇ ਡੈਮੋ ਦੇਣ ਆਏ ਨੇ। ਹੁਮ ਹਮਾ ਕੇ ਪਹੁੰਚੋ ਕਿਉਂਕਿ ਇਵੈਂਟ ਦੀਆਂ ਟਿਕਟਾਂ ਆਲਮੋਸਟ ਸੋਲਡ ਹੋ ਗਈਆਂ, ਹਨਾ ਬਾਈ ਜੀ? ਸੋਲਡ ਹੋ ਗਈਆਂ ਨੇ ਤੇ ਲਾਸਟ ਮੌਕਾ ਤੁਹਾਨੂੰ, ਕਿਉਂਕਿ ਇਹ ਮਿਲਣਾ ਨਹੀਂ ਬਹੁਤ, ਕਿਉਂਕਿ ਉੱਥੇ ਇੰਨੀ ਕੁ ਜ਼ਿਆਦਾ ਰੌਣਕਾਂ ਲੱਗਣੀਆਂ ਨੇ, ਇੰਨੇ ਕੁ ਜ਼ਿਆਦਾ ਫੰਕਸ਼ਨ ਹੋਣੇ ਨੇ। ਤੁਸੀਂ ਫਿਰ ਜਦੋਂ ਤੁਹਾਨੂੰ ਰੀਲਾਂ ਉੱਥੇ ਐਟ ਅ ਟਾਈਮ ਪੈਣੀਆਂ, ਫਿਰ ਤੁਸੀਂ ਗੱਡੀਆਂ ਚੱਕ ਕੇ ਭੱਜਣਾ, ਉੱਥੇ ਟਿਕਟਾਂ ਤੁਹਾਨੂੰ ਮਿਲਣੀਆਂ ਨਹੀਂ।
ਹੁਣ ਇਹ ਸਤਿੰਦਰ ਸਰਤਾਜ ਹੋਰਾਂ ਦਾ ਜਿਹੜਾ ਸ਼ੋਅ ਹੈ, ਅਮ, ਇਹ ਮੇਰੇ ਬਹੁਤ you know ਹਰਮਨ ਪਿਆਰੇ ਉਹ ਗਾਇਕ ਨੇ। ਅਮ, ਇੰਨਾ ਸੋਹਣਾ ਉਹਨਾਂ ਦਾ ਜਿਹੜੇ ਗੀਤ ਨੇ, ਸ਼ਬਦਾਵਲੀ ਹੈ, ਸਾਹਿਤ ਦੇ ਨਾਲ ਜੁੜੇ ਹੋਏ ਨੇ, ਪੜ੍ਹੇ ਲਿਖੇ ਸੁਲਝੇ ਹੋਏ ਕਲਾਕਾਰ ਨੇ ਉਹ, ਤੇ ਉਹਨਾਂ ਨੂੰ ਇਹ ਬੰਟੀ ਇੱਥੇ ਲੈ ਕੇ ਆ ਰਿਹਾ ਹੈ। ਅਸੀਂ ਬਹੁਤ ਹੀ you know ਭਾਗਸ਼ਾਲੀ ਹਾਂ ਕਿ ਅਸੀਂ ਉਹਨਾਂ ਨੂੰ ਸੁਣ ਸਕਾਂਗੇ।
ਜਿੰਨਾ ਵੀ ਸਾਡਾ ਬ੍ਰਿਸਬੇਨ 'ਚ ਪਿਆਰ ਮਿਲਦਾ, ਉਹ ਪਿਆਰ ਹਮੇਸ਼ਾ ਅਸੀਂ ਵਧੀਆ ਸ਼ੋਅ ਲੈ ਕੇ ਆਉਂਦੇ ਹਾਂ। ਗਾਹਾਂ ਨੂੰ ਵੀ ਸਾਡਾ ਪ੍ਰੋਮਿਸ ਆ ਵੀ ਜੋ ਵੀ ਅਸੀਂ ਸ਼ੋਅ ਲੈ ਕੇ ਆਉਂਗੇ, ਉਹ ਤੁਹਾਡੇ ਖਰੇ ਉਤਰੂਗੇ ਤੇ ਵਧੀਆ ਸ਼ੋਅ ਲੈ ਕੇ ਆਉਂਗੇ।
ਵੀਰਾ ਕਹਿੰਦਾ ਵੀ ਪੈਸੇ ਜੇ ਤੁਸੀਂ ਲਾਉਣੇ ਆ ਨਾ ਤਾਂ ਉਹਦਾ ਮੁੱਲ ਮੋੜਿਆ ਜਾਊਗਾ। ਮੋੜਿਆ ਜਾਊਗਾ ਵੀਰੇ?
ਹਾਂਜੀ ਹਾਂਜੀ, ਜ਼ਰੂਰ ਮੋੜਿਆ ਜਾਊਗਾ।
ਘੰਟੇ 'ਚ ਹੀ ਮੋੜਿਆ ਜਾਊਗਾ, ਇਹ ਵਾਅਦਾ ਵੀਰੇ ਵੱਲੋਂ। ਤੁਸੀਂ ਜਦੋਂ ਐਂਟਰੀ ਕਰ ਜਾਣੀ ਹੈ ਨਾ, ਇੰਨੇ ਪਰਿਵਾਰ ਨੂੰ, ਪੰਜਾਬੀਆਂ ਨੂੰ ਦੇਖਣਾ, ਤੁਹਾਡਾ ਦਿਲ ਬਾਗੋ ਬਾਗ ਹੋ ਜਾਣਾ। ਹੁਮ- ਅਰਬਨ ਪੇਂਡੂ ਪ੍ਰੋਡਕਸ਼ਨ ਦਾ ਸ਼ੁਕਰਾਨਾ ਤੁਸੀਂ ਉਸੇ ਵੇਲੇ ਕਰਨਾ ਸ਼ੁਰੂ ਕਰ ਦੇਣਾ ਕਿਉਂਕਿ ਇੰਨਾ ਵਧੀਆ ਇਵੈਂਟ ਹੋ ਰਿਹਾ ਹੈ। ਅਸੀਂ ਹੁਣੀ ਡੈਮੋ ਦੇਖ ਕੇ ਹਟੇ ਹਾਂ, ਕਿਉਂਕਿ ਉਹ ਡੈਮੋ ਇਸ ਵੇਲੇ ਇੱਥੇ ਨਹੀਂ ਦਿਖਾ ਸਕਦੇ, ਕਿਉਂਕਿ ਜੇ ਡੈਮੋ ਦਿਖਾਤਾ, ਟ੍ਰੇਲਰ ਵੀ ਨਹੀਂ ਅਸੀਂ ਦਿਖਾਉਣਾ, ਕਿਉਂਕਿ ਟ੍ਰੇਲਰ ਉਸੇ ਵੇਲੇ ਤੁਹਾਨੂੰ ਪੰਜਾਂ ਮਿੰਟਾਂ 'ਚ ਦਿਖ ਜਾਣਾ। ਉਸ ਤੋਂ ਬਾਅਦ ਮੂਵੀ ਜਦੋਂ ਸ਼ੁਰੂ ਹੋਣੀ ਹੈ, ਤੁਸੀਂ ਸਾਰੀਆਂ ਚੀਜ਼ਾਂ ਭੁੱਲ ਕੇ ਉਸ ਵੇਲੇ ਉਸ ਰਾਤ ਨੂੰ ਜ਼ਿੰਦਗੀ ਭਰ ਯਾਦ ਰੱਖੋਗੇ, ਇਹ ਵਾਅਦਾ ਵਾ।